ਦੋਸਤੋ, ਸੀਰੀਜ਼ ਚੱਲ ਰਹੀ ਹੈ ਜੀ mere pind dian gallian, ਭਾਵ ਕਿ ਪਿੰਡ cholang ਦੇ ਜੋ ਵਰਤਮਾਨ ਉਹਦੀ ਜੋ ਸਥਿਤੀ ਹੈ ਉਹਦਾ ਅਸੀਂ ਫਿਲਮਾਂਕਣ ਕਰ ਰਹੇ ਹਾਂ ਜੀ। ਤੇ ਪਹਿਲੇ ਭਾਗ 'ਚ ਆਪਾਂ ਜੀ ਫਿਲਮਾਂਕਣ ਕੀਤਾ ਸੀ ਪਿੰਡ ਦੀ ਪੂਰੀ ਦੀ ਪੂਰੀ ਫਿਰਨੀ ਦਾ, ਤੇ ਭਾਵ ਕਿ ਪਿੰਡ ਦੀ ਫਿਰਨੀ ਦੇ ਅੰਦਰ ਅਤੇ ਪਿੰਡ ਦੀ ਫਿਰਨੀ ਦੇ ਬਾਹਰਲੇ ਵਾਲੇ ਪਾਸੇ ਜੋ ਵੀ ਆਪਾਂ ਨੂੰ ਕਹਿ ਲਓ ਵੀ ਘਰ ਜਾਂ ਆਬਾਦੀਆਂ ਦਿਖਾਈ ਦਿੱਤੀਆਂ, ਆਪਾਂ ਉਹਨਾਂ ਦਾ ਫਿਲਮਾਂਕਣ ਕੀਤਾ ਜੀ। ਹੁਣ ਦੂਸਰੇ ਭਾਗ 'ਚ ਆਪਾਂ ਫਿਲਮਾਂਕਣ ਕਰਾਂਗੇ ਜੀ ਪਿੰਡ ਦੀ ਆਬਾਦੀ ਦਾ, ਪਿੰਡ ਦੀ ਆਬਾਦੀ ਦੇ ਅੰਦਰ ਜਾਂ ਪਿੰਡ ਦੀ ਫਿਰਨੀ ਦੇ ਅੰਦਰ ਤੇ ਬਾਹਰਲੀਆਂ ਜੋ ਸਾਰੀਆਂ ਗਲੀਆਂ ਨੇ, ਇਸ ਤੋਂ ਇਲਾਵਾ ਪਿੰਡ ਦੀ ਲਾਲ ਲਕੀਰ ਦੇ ਅੰਦਰ ਜੋ ਗਲੀਆਂ ਨੇ, ਸਾਰੀਆਂ ਗਲੀਆਂ ਦਾ ਫਿਲਮਾਂਕਣ ਦੋਸਤੋ ਆਪਾਂ ਅੱਜ ਕਰਾਂਗੇ। ਇਹ ਆ ਜੀ ਮੇਰੇ ਪਿੰਡ ਦੀ ਫਿਰਨੀ ਦੇ ਅੰਦਰਲਾ ਰਕਬਾ ਤੇ ਇਹ ਆ ਜੀ ਮੇਰੇ ਪਿੰਡ ਦੀ ਅਬਾਦੀ ਦੇਹ ਦੇ ਅੰਦਰਲਾ ਰਕਬਾ। ਤੇ ਸਭ ਤੋਂ ਪਹਿਲਾਂ ਆਪਾਂ ਜੀ ਕਵਰ ਕਰਾਂਗੇ ਜਾਂ ਫਿਲਮਾਂਕਣ ਕਰਾਂਗੇ ਪਿੰਡ ਦੀ ਅਬਾਦੀ ਦੇਹ ਦੇ ਅੰਦਰਲੇ ਰਕਬੇ ਨੂੰ ਜੀ। ਤੇ ਸ਼ੁਰੂ ਕਰਦੇ ਹਾਂ ਜੀ ਆਪਾਂ ਸਰਦਾਰ ਸਤਨਾਮ ਸਿੰਘ ਉਹਨਾਂ ਦੇ ਘਰ ਤੋਂ। ਦੋ ਨਾਲ ਦੀ ਗਲੀ ਜਾਂਦੀ ਹੈ ਜੀ, ਜੋ ਕਿ ਸਾਡੇ ਪਿੰਡ ਦੀ ਆਬਾਦੀ ਵਾਲੇ ਪਾਸੇ ਜਾਂਦੀ ਹੈ ਜੀ। ਇਸ ਗਲੀ ਵਿੱਚ ਜੋ ਘਰ ਹਨ ਦੋਸਤੋ, ਉਹਨਾਂ ਦਾ ਵੇਰਵਾ ਇਸ ਤਰ੍ਹਾਂ ਹੈ ਜੀ। ਸਰਦਾਰ ਮੰਗਲ ਸਿੰਘ ਉਹਨਾਂ ਦੇ ਪਰਿਵਾਰ ਦੇ ਘਰ, ਸ਼੍ਰੀ ਧਰਮਵੀਰ ਜੀ ਦੇ ਪਰਿਵਾਰ ਦੇ ਘਰ, ਇਸ ਤੋਂ ਇਲਾਵਾ ਸਰਦਾਰ ਮਹਿੰਦਰ ਸਿੰਘ ਉਹਨਾਂ ਦਾ ਘਰ, ਇਸ ਤੋਂ ਇਲਾਵਾ ਡਾਕਟਰ ਗੁਰਦੇਵ ਸਿੰਘ ਨਿੱਝਰ ਉਹਨਾਂ ਦਾ ਘਰ, ਸਰਦਾਰ ਕਰਮ ਸਿੰਘ ਉਹਨਾਂ ਦੇ ਪਰਿਵਾਰ ਦੇ ਘਰ। ਤੇ ਸਾਹਮਣੇ ਵਾਲੇ ਪਾਸੇ ਬਣਦਾ ਜੀ ਵਾਈ ਜੰਕਸ਼ਨ, ਤੇ ਇੱਥੋਂ ਆਪਾਂ ਖੱਬੇ ਵਾਲੇ ਪਾਸੇ ਜੋ ਗਲੀ ਹੈ ਉੱਥੇ ਜਾਵਾਂਗੇ ਜੀ। ਸੱਜੇ ਪਾਸੇ ਸਰਦਾਰ ਕਸ਼ਮੀਰ ਸਿੰਘ ਦਾ ਘਰ, ਖੱਬੇ ਪਾਸੇ ਸਰਦਾਰ ਮਹਿੰਗਾ ਸਿੰਘ ਦਾ ਘਰ। ਅਗਾਂਹ ਵਧਦੇ ਹਾਂ ਜੀ, ਸਰਦਾਰ ਜੋਗਿੰਦਰ ਸਿੰਘ ਹੋਰਾਂ ਦਾ, ਸਰਦਾਰ ਹਰਪਾਲ ਸਿੰਘ ਹੋਰਾਂ ਦਾ, ਸਰਦਾਰ ਕਰਤਾਰ ਸਿੰਘ ਹੋਰਾਂ ਦਾ, ਸਰਦਾਰ ਬਲਦੇਵ ਸਿੰਘ ਹੋਰਾਂ ਦਾ, ਸ਼੍ਰੀ ਬਿਸ਼ਨ ਦਾਸ ਜੀ ਦਾ ਘਰ। ਸਾਹਮਣਲੇ ਪਾਸੇ ਸਰਦਾਰ ਅਜੀਤ ਸਿੰਘ ਦਾ ਘਰ ਹੈ ਜੀ, ਸਰਦਾਰ ਪ੍ਰੀਤਮ ਸਿੰਘ ਹੋਰਾਂ ਦਾ ਘਰ ਹੈ ਜੀ। ਸਾਹਮਣਲੇ ਪਾਸੇ ਸਰਦਾਰ ਸੁਰਿੰਦਰ ਸਿੰਘ ਹੋਰਾਂ ਦਾ ਘਰ ਹੈ ਜੀ। ਸੱਜੇ ਪਾਸੇ ਸਾਨੂੰ ਇੱਕ ਹਵੇਲੀ ਦਿਖਾਈ ਦਿੰਦੀ ਹੈ ਜੀ। ਥੋੜ੍ਹਾ ਹੋਰ ਅਗਾਂਹ ਵਧਦੇ ਹਾਂ ਜੀ, ਸਾਹਮਣਲੇ ਪਾਸੇ ਸਰਦਾਰ ਜੋਗਿੰਦਰ ਸਿੰਘ ਹੋਰਾਂ ਦਾ ਘਰ ਦਿਖਾਈ ਦਿੰਦਾ ਹੈ ਜੀ। ਤੇ ਸਾਹਮਣਲੇ ਪਾਸੇ ਵਧਦੇ ਹੋਏ ਸਾਨੂੰ ਜੋ ਬੋਹੜ ਦਾ ਦਰਖਤ ਦਿਖਾਈ ਦੇ ਰਿਹਾ ਜੀ। ਖੱਬੇ ਪਾਸੇ ਹਵੇਲੀਆਂ ਨੇ, ਸੱਜੇ ਪਾਸੇ ਸਰਦਾਰ ਸਾਧੂ ਸਿੰਘ ਹੋਰਾਂ ਦੇ ਪਰਿਵਾਰ ਦੇ ਘਰ ਨੇ ਦੋਸਤੋ। ਤੇ ਸਾਹਮਣਲੇ ਪਾਸੇ ਬਣਦਾ ਜੀ ਬੋਹੜ ਵਾਲਾ ਚੌਂਕ ਤੇ ਸਾਹਮਣੇ ਪਾਸੇ ਘਰ ਨਜ਼ਰ ਆ ਰਿਹਾ ਜੀ ਸਰਦਾਰ ਰਾਮ ਲਾਲ ਜੀ ਦਾ ਅਤੇ ਸਰਦਾਰ ਜਰਨੈਲ ਸਿੰਘ ਜੀ ਦਾ ਜੀ। ਸਾਹਮਣਲੇ ਪਾਸੇ ਹੁਣ ਆਪਣੇ ਪਿੰਡ ਦਾ ਜੀ ਬਹੁਤ ਪੁਰਾਣਾ ਦਰਖਤ, ਬੋਹੜ ਦਾ ਦਰਖਤ ਦੋਸਤੋ ਅੱਜ ਵੀ ਮੌਜੂਦ ਹੈ ਜੀ। ਹੋ ਸਕਦਾ ਇਹ ਦਰਖਤ ਸਾਡੇ ਬਜ਼ੁਰਗਾਂ ਦੇ ਵੇਲੇ ਤੋਂ ਇਸੇ ਤਰ੍ਹਾਂ ਹੀ ਸਾਡੇ ਪਿੰਡ ਦੀ ਜੋ ਸ਼ਾਨ ਹੈ ਉਹ ਵਧਾ ਰਿਹਾ ਹੋਵੇ ਜੀ। ਅਗਾਂਹ ਵਧਦੇ ਹਾਂ ਜੀ, ਹੁਣ ਸੱਜੇ ਪਾਸੇ ਸਰਦਾਰ ਇੰਦਰਜੀਤ ਸਿੰਘ ਹੋਣਾਂ ਦਾ ਘਰ ਹੈ ਜੀ, ਜਾਂ ਹਵੇਲੀ ਹੈ ਜੀ। ਅਗਾਂਹ ਵਧਦੇ ਹੋਏ ਜਾਂਦੇ ਹਾਂ ਤੇ ਸੱਜੇ ਪਾਸੇ ਸਰਦਾਰ ਤਾਰਾ ਸਿੰਘ ਦਾ ਘਰ ਹੈ। ਸਾਹਮਣਲੇ ਪਾਸੇ ਸਰਦਾਰ ਬਖਸ਼ੀਸ਼ ਸਿੰਘ ਤੇ ਜੋਗਿੰਦਰ ਸਿੰਘ ਹੋਣਾਂ ਦਾ ਘਰ ਦਿਖਾਈ ਦੇ ਰਿਹਾ ਜੀ। ਅੱਗੇ ਵਧਦੇ ਹਾਂ ਜੀ, ਸਰਦਾਰ ਜੈਪਾਲ ਜੀ ਦਾ ਘਰ, ਹਵੇਲੀ ਆ ਰਹੀ ਜੀ ਸਰਦਾਰ ਰੇਸ਼ਮ ਸਿੰਘ ਹੋਣਾਂ ਦੀ। ਉਸ ਤੋਂ ਅੱਗੇ ਅੱਗੇ ਵਧਦੇ ਹਾਂ ਜੀ ਤੇ ਸਰਦਾਰ ਦੇਵਾ ਸਿੰਘ ਹੋਣਾਂ ਦੇ ਪਰਿਵਾਰ ਦੇ ਜੋ ਘਰ ਨੇ ਸਾਨੂੰ ਉਹ ਦਿਖਾਈ ਦੇ ਰਹੇ ਨੇ ਤੇ ਸਾਹਮਣਲੇ ਪਾਸੇ ਦਰਸ਼ਨ ਹੋ ਰਹੇ ਨੇ ਜੀ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ cholang ਦੇ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਗੁਰਦੁਆਰਾ ਸਾਹਿਬ ਦੇ ਵਿਹੜੇ ਦੇ ਵਿੱਚ ਹੀ ਇੱਕ ਬਹੁਤ ਪੁਰਾਣਾ ਖਜੂਰ ਦਾ ਦਰਖਤ ਦੋਸਤੋ ਆਪਾਂ ਉਹ ਅੱਜ ਦੇਖ ਸਕਦੇ ਹਾਂ ਜੀ। ਤੇ ਹੋ ਸਕਦਾ ਇਹ ਜੋ ਦਰਖਤ ਹੈ ਜੀ ਸਾਡੇ ਬਜ਼ੁਰਗਾਂ ਦੇ ਵੇਲੇ ਤੋਂ ਇਸ ਤਰ੍ਹਾਂ ਹੀ ਮੌਜੂਦ ਹੋਵੇ, ਜੋ ਕਿ ਸਾਡੇ ਪਿੰਡ ਦਾ ਦੂਸਰਾ ਇੱਕ ਬਹੁਤ ਪੁਰਾਣਾ ਦਰਖਤ ਉਹ ਕਹਿ ਸਕਦੇ ਹਾਂ ਜੀ। ਗੁਰਦੁਆਰਾ ਸਾਹਿਬ ਦੇ ਐਨ ਸਾਹਮਣੇ ਵਾਲੇ ਪਾਸੇ ਇੱਕ ਬਹੁਤ ਪੁਰਾਣੀ ਜੋ ਬਾਊਂਡਰੀ ਵਾਲ ਉਹ ਦਿਖਾਈ ਦੇ ਰਹੀ ਹੈ ਜੀ। ਇਹ ਜੋ ਬਾਊਂਡਰੀ ਵਾਲ ਹੈ, ਇਹਦੇ ਅੰਦਰਲੇ ਵਾਲੇ ਪਾਸੇ ਕਿਸੇ ਵੇਲੇ ਸਰਦਾਰ ਰਤਨ ਸਿੰਘ ਹੋਣਾਂ ਦਾ ਘਰ ਹੋਇਆ ਕਰਦਾ ਸੀ ਜੀ। ਥੋੜਾ ਹੋਰ ਅਗਾਂਹ ਵਧਦੇ ਹਾਂ ਜੀ ਤੇ ਸਾਨੂੰ ਫਿਰ ਤੋਂ ਸੱਜੇ ਪਾਸੇ ਇੱਕ ਬਹੁਤ ਪੁਰਾਣਾ ਜੋ ਘਰ ਹੈ ਦਿਖਾਈ ਦਿੰਦਾ ਹੈ ਜੀ। ਇਹ ਘਰ ਸਰਦਾਰ ਚਾਨਣ ਸਿੰਘ ਹੋਣਾਂ ਦਾ ਹੈ ਜੀ। ਥੋੜਾ ਹੋਰ ਅਗਾਂਹ ਵਧਦੇ ਆ ਜੀ, ਸੱਜੇ ਪਾਸੇ ਸਰਦਾਰ ਦਿਲਦਾਰ ਸਿੰਘ ਹੋਣਾਂ ਦਾ ਘਰ ਹੈ, ਸਾਹਮਣੇ ਵਾਲੇ ਪਾਸੇ ਸਰਦਾਰ ਜਾਗਰ ਸਿੰਘ ਹੋਣਾਂ ਦੇ ਪਰਿਵਾਰ ਦੇ ਘਰ ਨੇ ਤੇ ਖੱਬੇ ਪਾਸੇ ਗੁਰਦੁਆਰਾ ਸਾਹਿਬ ਦੀ ਬਾਊਂਡਰੀ ਵਾਲ। ਇੱਥੇ ਗਲੀ ਕੱਚੀ ਹੋ ਜਾਂਦੀ ਜੀ ਆ ਕੇ, ਗਲੀ ਦੀ ਚੌੜਾਈ ਵੀ ਘਟ ਜਾਂਦੀ ਹੈ ਤੇ ਇੱਥੋਂ ਆਪਾਂ ਸਰਦਾਰ ਜਾਗਰ ਸਿੰਘ ਹੋਣਾਂ ਦੇ ਘਰ ਦੇ ਨਾਲ ਨਾਲ ਆਪਾਂ ਸੱਜੇ ਵਾਲੇ ਪਾਸੇ ਉਹ ਮੁੜਦੇ ਹਾਂ ਜੀ। ਖੱਬੇ ਪਾਸੇ ਕੁਝ ਹਵੇਲੀਆਂ ਦਿਖਾਈ ਦਿੰਦੀਆਂ ਨੇ, ਸੱਜੇ ਪਾਸੇ ਸਰਦਾਰ ਜਾਗਰ ਸਿੰਘ ਹੋਣਾਂ ਦੇ ਪਰਿਵਾਰ ਦੇ ਘਰ ਉਹ ਦਿਖਾਈ ਦਿੰਦੇ ਨੇ ਜੀ। ਤੇ ਸੱਜਾ ਪਾਸਾ ਸਾਡੇ ਪਿੰਡ ਦੀ ਆਬਾਦੀ ਦੇਹ ਵਾਲਾ ਪਾਸਾ ਕਹਿ ਸਕਦੇ ਹਾਂ ਜੀ। ਸਾਹਮਣੇ ਵਾਲੇ ਪਾਸੇ ਸਰਦਾਰ ਚਤਰ ਸਿੰਘ ਹੋਣਾਂ ਦੇ, ਸਰਦਾਰ ਅਮਰਜੀਤ ਸਿੰਘ ਦੇ ਅਤੇ ਸਰਦਾਰ ਪ੍ਰਿਥੀਪਾਲ ਸਿੰਘ ਹੋਣਾਂ ਦੇ ਜੋ ਘਰ ਦੋਸਤੋ ਦਿਖਾਈ ਦਿੰਦੇ ਨੇ ਜੀ। ਤੇ ਸਾਹਮਣਲੇ ਪਾਸੇ ਬਣਦਾ ਜੀ ਸਾਡੇ ਪਿੰਡ ਦੀ ਮਸੀਤ ਵਾਲਾ ਚੌਂਕ। ਮਸੀਤ ਅੱਜ ਮੌਜੂਦ ਨਹੀਂ ਹੈ, ਲੇਕਿਨ ਕਿਸੇ ਵੇਲੇ ਇੱਥੇ ਮਸੀਤ ਹੋਇਆ ਕਰਦੀ ਸੀ ਜੀ।
ਹੁਣ ਆਪਾਂ ਅਬਾਦੀ ਦੇਹ ਦੇ ਅੰਦਰਲੀਆਂ ਗਲੀਆਂ ਨੇ ਉਹ ਦੇਖਾਂਗੇ ਜੀ। ਸ਼ੁਰੂ ਕਰਾਂਗੇ ਜੀ ਸਰਦਾਰ ਗੁਰਦੇਵ ਸਿੰਘ ਅਤੇ ਸਰਦਾਰ ਕਸ਼ਮੀਰ ਸਿੰਘ ਉਹਨਾਂ ਦੇ ਘਰ ਦੇ ਸਾਹਮਣਲੇ ਪਾਸੇ ਜੋ ਗਲੀ ਜਾਂਦੀ ਹੈ ਜੀ। ਜਿਵੇਂ ਆਪਾਂ ਸਫ਼ਰ ਸ਼ੁਰੂ ਕਰਦੇ ਹਾਂ ਜੀ, ਸਾਹਮਣੇ ਵਾਲੇ ਪਾਸੇ ਸਰਦਾਰ ਕਸ਼ਮੀਰ ਸਿੰਘ ਉਹਨਾਂ ਦਾ ਘਰ ਦਿਖਾਈ ਦੇ ਰਿਹਾ, ਸੱਜੇ ਪਾਸੇ ਸਰਦਾਰ ਗੁਰਚਰਨ ਸਿੰਘ ਉਹਨਾਂ ਦਾ ਘਰ ਦਿਖਾਈ ਦੇ ਰਿਹਾ ਜੀ। ਇੱਥੇ ਆ ਕੇ ਗਲੀ ਦੀ ਚੌੜਾਈ ਬਹੁਤ ਘੱਟ ਜਾਂਦੀ ਹੈ ਜੀ ਤੇ ਸਾਹਮਣੇ ਵਾਲੇ ਪਾਸੇ ਸੱਜੇ ਪਾਸੇ ਸਰਦਾਰ ਸਤਨਾਮ ਸਿੰਘ ਦਾ ਘਰ ਦਿਖਾਈ ਦੇ ਰਿਹਾ ਤੇ ਨਾਲ ਸਰਦਾਰ ਸੁਰਜੀਤ ਸਿੰਘ ਉਹਨਾਂ ਦਾ ਘਰ ਦੋਸਤੋ ਉਹ ਦਿਖਾਈ ਦੇ ਰਿਹਾ ਜੀ। ਸਾਹਮਣੇ ਵਾਲੇ ਪਾਸੇ ਘਰ ਦਿਖਾਈ ਦੇ ਰਿਹਾ ਸਰਦਾਰ ਸਵਰਨ ਸਿੰਘ ਉਹਨਾਂ ਦਾ, ਇੱਥੋਂ ਆਪਾਂ ਸੱਜੇ ਪਾਸੇ ਮੋੜਾਂਗੇ ਜੀ ਤੇ ਸਾਹਮਣੇ ਵਾਲੇ ਪਾਸੇ ਸਰਦਾਰ ਸੰਤੋਖ ਸਿੰਘ ਅਤੇ ਸਰਦਾਰ ਲਸ਼ਕਰ ਸਿੰਘ ਉਹਨਾਂ ਦਾ ਘਰ ਦੋਸਤੋ ਹੈ ਉਹ ਦਿਖਾਈ ਦੇ ਰਿਹਾ ਜੀ। ਦੂਸਰੀ ਗਲੀ ਹੈ ਜੀ ਜੋ ਸਰਦਾਰ ਬਲਦੇਵ ਸਿੰਘ ਉਹਨਾਂ ਦੇ ਘਰ ਦੇ ਨਾਲ ਤੋਂ ਸਾਡੇ ਪਿੰਡ ਦੀ ਅਬਾਦੀ ਦੇਹ ਵਾਲੇ ਪਾਸੇ ਨੂੰ ਜਾਂਦੀ ਹੈ ਜੀ। ਇਸ ਗਲੀ ਵਿੱਚ ਸਰਦਾਰ ਗੁਰਦਿਆਲ ਸਿੰਘ ਉਹਨਾਂ ਦਾ ਘਰ ਹੈ ਜੀ। ਇਸ ਤੋਂ ਇਲਾਵਾ ਸੱਜੇ ਅਤੇ ਖੱਬੇ ਪਾਸੇ ਸਾਨੂੰ ਕੁਝ ਹਵੇਲੀਆਂ ਦਿਖਾਈ ਦੇ ਰਹੀਆਂ ਨੇ। ਸਾਹਮਣੇ ਵਾਲੇ ਪਾਸੇ ਤੋਂ ਪੈ ਰਹੀ ਸੂਰਜ ਦੀ ਲਿਸ਼ਕਾਰ ਇੱਕ ਵਧੀਆ ਮਨਮੋਹਕ ਦ੍ਰਿਸ਼ ਪੇਸ਼ ਕਰ ਰਹੀ ਹੈ ਜੀ। ਇੱਥੇ ਆ ਕੇ ਸਾਡੇ ਪਿੰਡ ਵਿੱਚ ਇੱਕ ਨਵੇਂ ਘਰ ਦੀ ਉਸਾਰੀ ਉਹ ਹੋ ਰਹੀ ਹੈ ਜੀ ਤੇ ਸਾਹਮਣੇ ਵਾਲੇ ਪਾਸੇ ਤੋਂ ਆਪਾਂ ਹੁਣ ਖੱਬੇ ਪਾਸੇ ਮੁੜਾਂਗੇ ਜੀ। ਤੇ ਸਾਹਮਣੇ ਵਾਲੇ ਪਾਸੇ ਫਿਰ ਤੋਂ ਆਪਾਂ ਨੂੰ ਸਰਦਾਰ ਸਵਰਨ ਸਿੰਘ ਉਹਨਾਂ ਦਾ ਘਰ ਦਿਖਾਈ ਦੇ ਰਿਹਾ ਜੀ। ਇੱਥੋਂ ਆਪਾਂ ਫਿਰ ਸੱਜੇ ਪਾਸੇ ਮੁੜਦੇ ਹਾਂ। ਸੱਜੇ ਪਾਸੇ ਮੁੜਦੇ ਹਾਂ ਸਾਰ ਸਾਹਮਣੇ ਵਾਲੇ ਪਾਸੇ ਸਰਦਾਰ ਸੁਰਜੀਤ ਸਿੰਘ ਦਾ ਘਰ ਹੈ ਤੇ ਉਸ ਤੋਂ ਅੱਗੇ ਵਧਦੇ ਹਾਂ ਤੇ ਸਾਹਮਣੇ ਵਾਲੇ ਪਾਸੇ ਸਰਦਾਰ ਸੰਤੋਖ ਸਿੰਘ ਉਹਨਾਂ ਦਾ ਘਰ ਹੈ ਤੇ ਖੱਬੇ ਪਾਸੇ ਮੁੜਦਿਆਂ ਸਾਰ ਹੀ ਜੋ ਸਭ ਸੱਜੇ ਪਾਸੇ ਘਰ ਦਿਖਾਈ ਦੇ ਰਿਹਾ ਉਹ ਫਿਰ ਤੋਂ ਸਰਦਾਰ ਲਸ਼ਕਰ ਸਿੰਘ ਉਹਨਾਂ ਦਾ ਘਰ ਦਿਖਾਈ ਦੇ ਰਿਹਾ ਜੀ। ਸਰਦਾਰ ਪ੍ਰੀਤਮ ਸਿੰਘ ਉਹਨਾਂ ਦੇ ਘਰ ਤੇ ਬਿਲਕੁਲ ਸਾਹਮਣੇ ਵਾਲੇ ਪਾਸੇ ਇੱਕ ਹੋਰ ਗਲੀ ਸਾਡੇ ਪਿੰਡ ਦੀ ਅਬਾਦੀ ਦੇਹ ਵਾਲੇ ਪਾਸੇ ਜਾਂਦੀ ਹੈ ਜੀ ਤੇ ਇਸ ਗਲੀ ਦੇ ਖੱਬੇ ਵਾਲੇ ਪਾਸੇ ਬਹੁਤ ਪੁਰਾਣੇ ਪੁਰਾਣੇ ਘਰ ਨਜ਼ਰ ਆ ਰਹੇ ਨੇ ਜੀ। ਤੇ ਕਹਿ ਲਓ ਵੀ ਇੰਝ ਮਹਿਸੂਸ ਹੋ ਰਿਹਾ ਵੀ ਬਹੁਤ ਲੰਮੇ ਸਮੇਂ ਤੋਂ ਜਿਵੇਂ ਇਸ ਗਲੀ ਦੀ ਵਰਤੋਂ ਨਾ ਹੁੰਦੀ ਹੋਵੇ, ਕਿਉਂਕਿ ਇਸ ਗਲੀ ਦੇ ਵਿੱਚ ਜੋ ਘਰ ਬਣੇ ਹੋਏ ਨੇ ਉਹ ਬਹੁਤ ਪੁਰਾਣੇ ਤੇ ਖਸਤਾ ਹਾਲਤ ਵਿੱਚ ਨੇ ਤੇ ਇਹਨਾਂ ਦੀ ਬਾਹਰਲੀਆਂ ਬਾਊਂਡਰੀ ਵਾਲਸ ਅਤੇ ਜੋ ਦਰਵਾਜ਼ਿਆਂ ਦੇ ਹਾਲਾਤ ਇਹੀ ਬਿਆਨ ਕਰਦੇ ਨੇ ਵੀ ਇਹਨਾਂ ਘਰਾਂ ਵਿੱਚ ਬਹੁਤ ਲੰਮੇ ਸਮੇਂ ਤੋਂ ਕੋਈ ਰਿਹਾਇਸ਼ ਨਹੀਂ ਹੋਈ ਹੋਵੇਗੀ ਜੀ। ਚਲੋ ਹੋਰ ਅਗਾਂਹ ਵਧਦੇ ਹਾਂ ਜੀ ਤੇ ਇਸ ਗਲੀ ਦੇ ਹਾਲਾਤ ਆਪਾਂ ਦੇਖ ਸਕਦੇ ਹਾਂ ਜੀ। ਸਾਹਮਣੇ ਵਾਲੇ ਪਾਸੇ ਛੋਟਾ ਜਿਹਾ ਇੱਕ ਮੋੜ ਪੈਂਦਾ ਹੈ ਜੀ ਤੇ ਸੱਜੇ ਪਾਸੇ ਫਿਰ ਤੋਂ ਉਹੀ ਨਵੇਂ ਘਰ ਦੀ ਉਸਾਰੀ ਹੋ ਰਹੀ ਹੈ ਤੇ ਹੁਣ ਆਪਾਂ ਸਰਦਾਰ ਸਵਰਨ ਸਿੰਘ ਦੇ ਘਰ ਦੇ ਨਾਲ ਨਾਲ ਜਾ ਰਹੇ ਹਾਂ ਜੀ। ਸਰਦਾਰ ਜੋਗਿੰਦਰ ਸਿੰਘ ਦੇ ਘਰ ਦੇ ਬਿਲਕੁਲ ਨਾਲ ਦੀ ਇੱਕ ਸੱਜੇ ਪਾਸੇ ਗਲੀ ਮੁੜਦੀ ਹੈ ਜੋ ਕਿ ਪਿੰਡ ਦੀ ਅਬਾਦੀ ਦੇਹ ਵਾਲੇ ਪਾਸੇ ਨੂੰ ਜਾਂਦੀ ਹੈ ਜੀ। ਤੇ ਇਸ ਗਲੀ ਦੇ ਵਿੱਚ ਦੋਨੋਂ ਪਾਸੇ ਸਰਦਾਰ ਸਾਧੂ ਸਿੰਘ ਉਹਨਾਂ ਦੇ ਪਰਿਵਾਰ ਦੇ ਘਰ ਨੇ ਅਤੇ ਥੋੜ੍ਹਾ ਹੋਰ ਅਗਾਂਹ ਜਾਂਦੇ ਹਾਂ, ਸੱਜੇ ਪਾਸੇ ਮੁੜਾਂਗੇ, ਫਿਰ ਨਾਲ ਹੀ ਖੱਬੇ ਪਾਸੇ ਫਿਰ ਮੁੜਦੇ ਹਾਂ ਜੀ ਤੇ ਸਾਹਮਣੇ ਪਾਸੇ ਆਉਂਦਾ ਜੀ ਘਰ ਸਰਦਾਰ ਬਖਸ਼ੀਸ਼ ਸਿੰਘ ਹੁਣਾਂ ਦਾ ਜੀ। ਇੱਥੇ ਇਹ ਗਲੀ ਬੰਦ ਹੋ ਜਾਂਦੀ ਹੈ ਜੀ।
ਹੁਣ ਸ਼ੁਰੂ ਕਰਦੇ ਹਾਂ ਜੀ ਆਪਣੇ ਪਿੰਡ ਦੇ ਬੋਹੜ ਵਾਲੇ ਚੌਂਕ ਤੋਂ। ਇਸ ਗਲੀ ਵਿੱਚ ਸਰਦਾਰ ਇੰਦਰਜੀਤ ਸਿੰਘ, ਸਰਦਾਰ ਪਿਆਰਾ ਸਿੰਘ, ਇਸ ਤੋਂ ਇਲਾਵਾ ਸ਼੍ਰੀ ਰਾਮ ਲਾਲ ਜੀ ਤੇ ਉਸ ਤੋਂ ਇਲਾਵਾ ਸਰਦਾਰ ਗੁਰਨਾਮ ਸਿੰਘ ਉਹਨਾਂ ਦਾ ਘਰ ਹੈ ਜੀ। ਥੋੜ੍ਹਾ ਹੋਰ ਅਗਾਂਹ ਜਾਂਦੇ ਹਾਂ ਜੀ, ਸਰਦਾਰ ਤਰਸੇਮ ਸਿੰਘ ਉਹਨਾਂ ਦਾ ਘਰ ਹੈ ਜੀ। ਥੋੜ੍ਹਾ ਹੋਰ ਅੱਗੇ ਜਾਂਦੇ ਹਾਂ ਤੇ ਸਰਦਾਰ ਧਰਮ ਸਿੰਘ ਉਹਨਾਂ ਦਾ ਘਰ ਹੈ ਤੇ ਨਾਲ ਦੀ ਨਾਲ ਸਰਦਾਰ ਹਰਭਜਨ ਸਿੰਘ ਉਹਨਾਂ ਦਾ ਘਰ ਹੈ ਜੀ। ਇਸ ਤੋਂ ਅਗਾਂਹ ਇਹ ਗਲੀ ਜੀ ਮੋੜ ਘੇੜ ਖਾਂਦੀ ਹੋਰ ਅਗਾਂਹ ਵੱਧਦੇ ਹਾਂ ਜੀ ਤੇ ਇਸ ਤੋਂ ਅੱਗੇ ਅਗਾਂਹ ਵੱਧਦੇ ਹਾਂ ਤੇ ਅੱਗੇ ਜਾ ਕੇ ਸਰਦਾਰ ਕੁਲਵੰਤ ਸਿੰਘ ਉਹਨਾਂ ਦਾ ਘਰ ਹੈ ਤੇ ਗਲੀ ਦੇ ਬਿਲਕੁਲ ਅਖੀਰ ਦੇ ਵਿੱਚ ਫਿਰ ਸ਼੍ਰੀ ਹਰੀ ਨਾਰਾਇਣ ਜੀ ਦਾ ਘਰ ਹੈ, ਜਿੱਥੇ ਜਾ ਕੇ ਗਲੀ ਦੀ ਸਮਾਪਤੀ ਹੋ ਜਾਂਦੀ ਹੈ ਜੀ। ਹੁਣ ਸ਼ੁਰੂ ਕਰਦੇ ਹਾਂ ਜੀ ਸਰਦਾਰ ਜੈਪਾਲ ਸਿੰਘ ਉਹਨਾਂ ਦੇ ਘਰ ਦੇ ਨਾਲ ਜੋ ਗਲੀ ਜਾਂਦੀ ਹੈ, ਜੋ ਸਾਡੇ ਪਿੰਡ ਦੀ ਅਬਾਦੀ ਦੇਹ ਵਾਲੇ ਪਾਸੇ ਜਾਂਦੀ ਹੈ ਜੀ। ਤੇ ਇਸ ਗਲੀ ਦੇ ਵਿੱਚ ਸਭ ਤੋਂ ਪਹਿਲਾਂ ਸਰਦਾਰ ਜਗੀਰ ਸਿੰਘ ਦਾ ਘਰ ਆਉਂਦਾ ਜੀ ਤੇ ਉਸ ਤੋਂ ਥੋੜ੍ਹਾ ਹੋਰ ਅਗਾਂਹ ਜਾਂਦੇ ਹਾਂ ਜੀ ਤੇ ਸਰਦਾਰ ਕਰਮ ਸਿੰਘ ਉਹਨਾਂ ਦਾ ਘਰ ਆਉਂਦਾ ਜੀ। ਤੇ ਇਸ ਗਲੀ ਦੇ ਵਿੱਚ ਆਮ ਕਰਕੇ ਜੋ ਸਰਦਾਰ ਵਿਰਸਾ ਸਿੰਘ ਦੇ ਪਰਿਵਾਰ ਦੇ ਘਰ ਨਜ਼ਰ ਆਉਂਦੇ ਨੇ ਜੀ, ਜਿਵੇਂ ਸਰਦਾਰ ਰੂੜ ਸਿੰਘ ਦਾ ਘਰ ਹੈ ਤੇ ਇਸ ਤੋਂ ਇਲਾਵਾ ਸਰਦਾਰ ਦਿਲਦਾਰ ਸਿੰਘ ਉਹਨਾਂ ਦਾ ਘਰ ਜੋ ਹੈ ਦੋਸਤੋ, ਇਸ ਗਲੀ ਵਿੱਚ ਉਹ ਬਣਿਆ ਹੋਇਆ ਜੀ। ਥੋੜ੍ਹਾ ਹੋਰ ਆਪਾਂ ਅਗਾਂਹ ਜਾਵਾਂਗੇ ਜੀ ਤੇ ਅਗਲੇ ਵਾਲੇ ਪਾਸੇ ਸਾਨੂੰ ਕਹਿ ਲਓ ਵੀ ਕੁਝ ਹਵੇਲੀਆਂ ਵੀ ਨਜ਼ਰ ਆਉਣਗੀਆਂ ਤੇ ਜਿੱਥੇ ਗਲੀ ਦੀ ਸਮਾਪਤੀ ਹੁੰਦੀ ਹੈ ਜੀ ਤੇ ਉੱਥੇ ਜਾ ਕੇ ਫਿਰ ਇੱਕ ਪਲਾਟ ਹੈ ਜੀ ਤੇ ਪਲਾਟ ਦੇ ਸਾਹਮਣੇ ਵਾਲੇ ਪਾਸੇ ਆਪਾਂ ਜਾਂਦੇ ਤੇ ਉੱਥੇ ਸਰਦਾਰ ਲਸ਼ਕਰ ਸਿੰਘ ਉਹਨਾਂ ਦਾ ਘਰ ਜੋ ਹੈ ਦੋਸਤੋ, ਉਹ ਬਣਿਆ ਸਾਨੂੰ ਦਿਖਾਈ ਦੇ ਰਿਹਾ ਜੀ। ਗੁਰਦੁਆਰਾ ਸਾਹਿਬ ਦੇ ਲੰਗਰ ਹਾਲ ਦੇ ਨਾਲ ਤੇ ਸਰਦਾਰ ਦੇਵਾ ਸਿੰਘ ਉਹਨਾਂ ਦੇ ਘਰ ਦੇ ਨਾਲ ਦੀ ਇੱਕ ਗਲੀ ਜਾਂਦੀ ਹੈ ਜੀ, ਜੋ ਕਿ ਅੱਗੇ ਜਾ ਕੇ ਸਰਦਾਰ ਤੀਰਥ ਸਿੰਘ ਉਹਨਾਂ ਦੇ ਘਰ ਦੇ ਉੱਪਰ ਜਾ ਕੇ ਉਹ ਗਲੀ ਦੀ ਸਮਾਪਤੀ ਹੋ ਜਾਂਦੀ ਹੈ ਜੀ। ਇਸ ਤੋਂ ਇਲਾਵਾ ਫਿਰ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਸਰਦਾਰ ਚਾਨਣ ਸਿੰਘ ਉਹਨਾਂ ਦੇ ਘਰ ਦੇ ਨਾਲੋਂ ਜੋ ਗਲੀ ਜਾਂਦੀ ਹੈ ਜੀ, ਇਹਦੇ ਵਿੱਚ ਸਰਦਾਰ ਚਾਨਣ ਸਿੰਘ ਉਹਨਾਂ ਦਾ ਘਰ ਹੈ ਜੀ। ਥੋੜ੍ਹਾ ਹੋਰ ਅਗਾਂਹ ਜਾਂਦੇ, ਸੱਜੇ ਪਾਸੇ ਗਲੀ ਮੁੜਦੀ, ਸਰਦਾਰ ਦੇਵਾ ਸਿੰਘ ਦੇ ਸੁਪੁੱਤਰ ਦਾ ਘਰ ਹੈ ਜੀ, ਸਰਦਾਰ ਕੁਲਦੀਪ ਸਿੰਘ ਉਹਨਾਂ ਦਾ ਘਰ ਹੈ ਜੀ ਤੇ ਸਾਡੇ ਪਿੰਡ ਦੀ ਹੱਟੀ ਹੈ ਜੀ। ਇਸ ਤੋਂ ਇਲਾਵਾ ਖੱਬੇ ਵਾਲੇ ਪਾਸੇ ਜੋ ਗਲੀ ਮੁੜਦੀ ਹੈ, ਉੱਥੇ ਸਰਦਾਰ ਚਰਨਜੀਤ ਸਿੰਘ ਉਹਨਾਂ ਦਾ ਘਰ ਹੈ ਜੀ। ਤੇ ਗਲੀ ਦੇ ਬਿਲਕੁਲ ਸਾਹਮਣੇ ਵਾਲੇ ਪਾਸੇ ਇੱਕ ਬਹੁਤ ਪੁਰਾਣਾ ਘਰ ਦੋਸਤੋ ਹੈ ਨਜ਼ਰ ਆ ਰਿਹਾ ਜੀ ਤੇ ਘਰ ਦੇ ਬਾਹਰ ਲੱਗਾ ਹੋਇਆ ਜਿੰਦਾ ਤੇ ਪੁਰਾਣਾ ਦਰਵਾਜ਼ਾ ਇਸ ਗੱਲ ਦਾ ਸਬੂਤ ਹੈ ਵੀ ਬਹੁਤ ਲੰਮੇ ਸਮੇਂ ਤੋਂ ਇਸ ਘਰ ਵਿੱਚ ਕਿਸੇ ਦੀ ਰਿਹਾਇਸ਼ ਨਹੀਂ ਹੋਈ ਹੋਵੇਗੀ ਜੀ। ਥੋੜ੍ਹਾ ਹੋਰ ਅਗਾਂਹ ਵੱਧਦੇ ਹਾਂ ਜੀ ਤੇ ਉਹ ਸਾਹਮਣੇ ਵਾਲੇ ਪਾਸੇ ਹੁਣ ਸਾਨੂੰ ਜੋ ਘਰ ਨਜ਼ਰ ਆ ਰਿਹਾ ਜੀ, ਇਹ ਸਾਡੇ ਪਿੰਡ ਦੀ ਜੋ ਮਸੀਤ ਵਾਲੀ ਗਲੀ ਹੈ, ਉਸ ਵਿੱਚ ਜੋ ਘਰ ਹੈ ਉਹ ਬਣੇ ਹੋਏ ਹੈ ਜੀ। ਹੁਣ ਸ਼ੁਰੂ ਕਰਦੇ ਹਾਂ ਜੀ ਆਪਣੇ ਪਿੰਡ ਦੇ ਮਸੀਤ ਵਾਲੇ ਚੌਂਕ ਤੋਂ ਜੀ ਤੇ ਸਾਹਮਣੇ ਵਾਲੇ ਪਾਸੇ ਸਰਦਾਰ ਅਮਰਜੀਤ ਸਿੰਘ ਦਾ ਘਰ ਹੈ ਜੀ। ਖੱਬੇ ਵਾਲੇ ਪਾਸੇ ਜੋ ਬਾਊਂਡਰੀ ਵਾਲ ਆਪਾਂ ਨੂੰ ਦਿਖਾਈ ਦੇ ਰਹੀ ਹੈ, ਇਹ ਸਾਡੇ ਪਿੰਡ ਦੀ ਮਸੀਤ ਵਾਲੇ ਪਲਾਟ ਦੀ ਜੋ ਬਾਊਂਡਰੀ ਵਾਲ ਦੋਸਤੋ, ਉਹ ਦਿਖਾਈ ਦੇ ਰਹੀ ਹੈ ਜੀ।
ਇਸ ਗਲੀ ਦੇ ਵਿੱਚ ਸਰਦਾਰ ਸ਼ਿਵ ਸਿੰਘ ਹੁਣਾਂ ਦੇ ਪਰਿਵਾਰ ਦੇ ਘਰ ਨੇ, ਸਰਦਾਰ ਚਰਨਜੀਤ ਸਿੰਘ, ਸਰਦਾਰ ਪਰਮਜੀਤ ਸਿੰਘ ਦੇ ਘਰ ਨੇ। ਸਾਹਮਣੇ ਪਾਸੇ ਸਰਦਾਰ ਸਵਰਨ ਸਿੰਘ ਦਾ ਘਰ ਹੈ ਜੀ। ਇਸ ਤੋਂ ਇਲਾਵਾ ਸਰਦਾਰ ਜੋਗਿੰਦਰ ਸਿੰਘ ਦਾ ਘਰ ਹੈ, ਸਰਦਾਰ ਪ੍ਰਕਾਸ਼ ਸਿੰਘ ਹੁਣਾਂ ਦਾ ਘਰ ਹੈ ਜੀ। ਸਾਡੇ ਪਿੰਡ ਦਾ ਡਾਕ ਘਰ ਇਸ ਗਲੀ 'ਚ ਬਣਿਆ ਹੋਇਆ। ਇਸ ਤੋਂ ਇਲਾਵਾ ਸਰਦਾਰ ਦਰਸ਼ਨ ਸਿੰਘ ਦਾ ਘਰ ਹੈ ਜੀ। ਤੇ ਪਿੰਡ ਦੇ ਡਾਕਖਾਨੇ ਨੂੰ ਜਿਵੇਂ ਆਪਾਂ ਕ੍ਰੋਸ ਕਰਦੇ ਹਾਂ ਜੀ ਤੇ ਸਾਹਮਣਲੇ ਪਾਸੇ ਵਧਦੇ ਹਾਂ ਤੇ ਸਾਹਮਣਲੇ ਪਾਸੇ ਜੋ ਸਾਨੂੰ ਘਰ ਦਿਖਾਈ ਦੇ ਰਿਹਾ ਜੀ, ਉਹ ਹੈ ਸਰਦਾਰ ਸਵਰਨ ਸਿੰਘ ਹੁਣਾਂ ਦਾ ਤੇ ਖੱਬੇ ਪਾਸੇ ਫਿਰ ਤੋਂ ਸਰਦਾਰ ਲਸ਼ਕਰ ਸਿੰਘ ਹੁਣਾਂ ਦਾ ਘਰ ਦੋਸਤੋ ਸਾਨੂੰ ਦਿਖਾਈ ਦੇ ਰਿਹਾ ਜੀ। ਹੁਣ ਸਫ਼ਰ ਸ਼ੁਰੂ ਕਰਦੇ ਹਾਂ ਜੀ ਖਰਲਾਂ ਕਲਾਂ ਵਾਲੇ ਚੌਂਕ ਤੋਂ ਜੀ। ਸੱਜੇ ਵਾਲੇ ਪਾਸੇ ਸਰਦਾਰ ਸ਼ਿਵ ਸਿੰਘ ਹੁਣਾਂ ਦਾ ਘਰ ਹੈ ਜੀ। ਤੇ ਇਸ ਘਰ ਤੋਂ ਥੋੜ੍ਹਾ ਅਗਾਂਹ ਜਾਂਦੇ ਹਾਂ ਤੇ ਇਹਨਾਂ ਦੇ ਘਰ ਦੀ ਬਿਲਕੁਲ ਪਿਛਲੇ ਪਾਸੇ ਇੱਕ ਸਾਡੇ ਪਿੰਡ ਦਾ ਬਹੁਤ ਪੁਰਾਣਾ ਦਰਖਤ, ਪਿੱਪਲ ਦਾ ਦਰਖਤ ਦੋਸਤੋ, ਉਹ ਸਾਨੂੰ ਦਿਖਾਈ ਦੇ ਰਿਹਾ ਜੀ। ਇਹ ਸਾਡੇ ਪਿੰਡ ਦਾ ਤੀਸਰਾ ਸਭ ਤੋਂ ਪੁਰਾਣਾ ਦਰਖਤ ਕਹਿ ਸਕਦੇ ਹਾਂ ਜੀ। ਹੋਰ ਅਗਾਂਹ ਵਧਦੇ ਹਾਂ ਜੀ ਤੇ ਇਸ ਗਲੀ ਦੇ ਵਿੱਚ ਸਾਨੂੰ ਹਵੇਲੀਆਂ ਹੀ ਨਜ਼ਰ ਆਉਣਗੀਆਂ, ਇੱਥੇ ਕੋਈ ਜ਼ਿਆਦਾ ਰਿਹਾਇਸ਼ੀ ਘਰ ਸਾਨੂੰ ਨਜ਼ਰ ਨਹੀਂ ਆ ਰਿਹਾ ਜੀ। ਅਗਾਂਹ ਵਧਦੇ ਹਾਂ ਜੀ ਤੇ ਸਾਹਮਣੇ ਵਾਲੇ ਪਾਸੇ ਖੱਬੇ ਪਾਸੇ ਸਰਦਾਰ ਤਰਸੇਮ ਸਿੰਘ ਹੁਣਾਂ ਦਾ ਘਰ ਹੈ ਜੀ। ਤੇ ਜਿਵੇਂ ਆਪਾਂ ਸੱਜੇ ਪਾਸੇ ਮੁੜਦੇ ਹਾਂ, ਫਿਰ ਸੱਜੇ ਪਾਸੇ ਹਵੇਲੀ, ਖੱਬੇ ਪਾਸੇ ਸਰਦਾਰ ਗੁਰਦੇਵ ਸਿੰਘ ਨਿੱਝਰ ਹੁਣਾਂ ਦੇ ਘਰ ਦੀ ਬਾਊਂਡਰੀ ਵਾਲ ਉਹ ਦਿਖਾਈ ਦੇ ਰਹੀ ਹੈ ਜੀ। ਤੇ ਸਾਹਮਣੇ ਵਾਲੇ ਪਾਸੇ ਸਰਦਾਰ ਜੋਗਿੰਦਰ ਸਿੰਘ ਹੁਣਾਂ ਦਾ ਘਰ ਦੀ ਜੋ ਪਿਛਲਾ ਪਾਸਾ ਉਹ ਦਿਖਾਈ ਦੇ ਰਿਹਾ ਜੀ। ਫਿਰ ਤੋਂ ਖੱਬੇ ਪਾਸੇ ਮੁੜਦੇ ਹਾਂ ਜੀ ਤੇ ਹੁਣ ਆਪਾਂ ਇਸ ਗਲੀ 'ਚ ਅਗਾਂਹ ਵਧਦੇ ਹਾਂ ਤੇ ਸਾਹਮਣੇ ਵਾਲੇ ਪਾਸੇ ਸਰਦਾਰ ਸੰਤੋਖ ਸਿੰਘ ਹੁਣਾਂ ਦਾ ਘਰ ਤੇ ਜਾਂ ਹਵੇਲੀ ਉਹ ਦਿਖਾਈ ਦੇ ਰਹੀ ਹੈ ਜੀ। ਸੱਜੇ ਪਾਸੇ ਮੁੜਾਂਗੇ ਜੀ ਤੇ ਥੋੜ੍ਹਾ ਹੋਰ ਅਗਾਂਹ ਵਧਦੇ ਹਾਂ ਤੇ ਇਸ ਘਰ ਤੋਂ ਅੱਗੇ ਖੱਬੇ ਪਾਸੇ ਹੁਣ ਸਾਨੂੰ ਸਰਦਾਰ ਦਰਸ਼ਨ ਸਿੰਘ ਹੁਣਾਂ ਦਾ ਘਰ ਉਹ ਦਿਖਾਈ ਦੇ ਰਿਹਾ ਤੇ ਸਾਹਮਣੇ ਵਾਲੇ ਪਾਸੇ ਪਿੰਡ ਦਾ ਡਾਕ ਘਰ ਦਿਖਾਈ ਦੇ ਰਿਹਾ ਜੀ। ਖੱਬੇ ਪਾਸੇ ਮੁੜਦੇ ਹਾਂ ਜੀ, ਫਿਰ ਤੋਂ ਆਪਾਂ ਪਹੁੰਚਦੇ ਹਾਂ ਜੀ ਸਰਦਾਰ ਸਵਰਨ ਸਿੰਘ ਹੁਣਾਂ ਦੇ ਘਰ ਦੇ ਬਿਲਕੁਲ ਸਾਹਮਣੇ ਵਾਲੇ ਪਾਸੇ ਜੀ। ਹੁਣ ਅਸੀਂ ਅਬਾਦੀ ਦੇਹ ਤੋਂ ਬਾਹਰ ਅਤੇ ਪਿੰਡ ਦੀ ਫ਼ਿਰਨੀ ਦੇ ਅੰਦਰਲੀਆਂ ਗਲੀਆਂ ਦੋਸਤੋ, ਉਹਨਾਂ ਦੇ ਜੋ ਦ੍ਰਿਸ਼ ਉਹ ਦੇਖਾਂਗੇ ਜੀ। ਸ਼ੁਰੂ ਕਰਦੇ ਹਾਂ ਜੀ ਸਕੂਲ ਦੇ ਸਾਹਮਣੇ ਸਰਦਾਰ ਹਰਬੰਸ ਸਿੰਘ ਹੁਣਾਂ ਦੇ ਘਰ ਤੋਂ। ਤੇ ਇਸ ਗਲੀ ਵਿੱਚ ਸਰਦਾਰ ਹਰਬੰਸ ਸਿੰਘ ਦਾ ਘਰ ਹੈ ਜੀ। ਇਸ ਤੋਂ ਇਲਾਵਾ ਸਰਦਾਰ ਅਜੀਤ ਸਿੰਘ ਦੀ ਹਵੇਲੀ ਹੈ ਜੀ ਤੇ ਸੱਜੇ ਪਾਸੇ ਸਰਦਾਰ ਪ੍ਰੀਤਮ ਸਿੰਘ ਹੁਣਾਂ ਦਾ ਘਰ ਹੈ ਜੀ ਤੇ ਸਾਹਮਣੇ ਵਾਲੇ ਪਾਸੇ ਸਰਦਾਰ ਸੁਰਿੰਦਰ ਸਿੰਘ ਹੁਣਾਂ ਦਾ ਘਰ ਹੈ ਜੀ ਤੇ ਨਾਲ ਦੀ ਨਾਲ ਸਰਦਾਰ ਸਤਨਾਮ ਸਿੰਘ ਹੁਣਾਂ ਦਾ ਜੋ ਗੈਰੇਜ ਉਹ ਦੇਖ ਰਹੇ ਹਾਂ ਜੀ ਆਪਾਂ। ਇਸ ਤੋਂ ਇਲਾਵਾ ਖੱਬੇ ਵਾਲੇ ਪਾਸੇ ਰਕਬਾ ਖਾਲੀ ਦਿਖਾਈ ਦੇ ਰਿਹਾ ਜੀ। ਹੋਰ ਅਗਾਂਹ ਵਧਦੇ ਜੀ, ਸਾਹਮਣੇ ਵਾਲੇ ਪਾਸੇ ਬੋਹੜ ਦਿਖਾਈ ਦੇ ਰਿਹਾ ਜੀ ਤੇ ਇੱਥੇ ਆ ਕੇ ਬਣਦਾ ਜੀ ਸਾਡੇ ਪਿੰਡ ਦਾ ਜੋ ਬੋਹੜ ਵਾਲਾ ਚੌਂਕ ਜੀ। ਪਿੰਡ ਦੀ ਉੱਤਰੀ ਫ਼ਿਰਨੀ ਤੋਂ ਅੰਦਰ ਵਾਲੇ ਪਾਸੇ ਸਫ਼ਰ ਸ਼ੁਰੂ ਕਰਦੇ ਹਾਂ ਜੀ ਤੇ ਇਸ ਗਲੀ ਵਿੱਚ ਸੱਜੇ ਪਾਸੇ ਸਰਦਾਰ ਸ਼ਿੰਗਾਰਾ ਸਿੰਘ ਦੇ ਸੁਪੁੱਤਰ ਸਰਦਾਰ ਪਿਆਰਾ ਸਿੰਘ ਅਤੇ ਸਰਦਾਰ ਬਲਵੰਤ ਸਿੰਘ ਦੇ ਘਰ ਨੇ ਤੇ ਖੱਬੇ ਪਾਸੇ ਸਰਦਾਰ ਬਖਸ਼ੀਸ਼ ਸਿੰਘ ਅਤੇ ਸਰਦਾਰ ਜੋਗਿੰਦਰ ਸਿੰਘ ਹੋਣਾਂ ਦਾ ਘਰ ਜੋ ਹੈ ਦੋਸਤੋ, ਉਹ ਦਿਖਾਈ ਦੇ ਰਿਹਾ ਜੀ। ਤੇ ਸਾਹਮਣੇ ਵਾਲੇ ਪਾਸੇ ਪਿੰਡ ਦੀ ਜੋ ਅਬਾਦੀ ਦੇਹ ਹੈ ਉਹ ਨਜ਼ਰ ਆ ਰਹੀ ਹੈ ਜੀ।
ਪਿੰਡ ਦੀ ਉੱਤਰੀ ਫਿਰਨੀ ਤੋਂ ਹੀ ਸਰਦਾਰ ਜਸਵੰਤ ਸਿੰਘ ਉਹਨਾਂ ਦੇ ਘਰ ਦੇ ਨਾਲ ਦੀ ਜੋ ਗਲੀ ਜਾਂਦੀ ਹੈ ਜੀ, ਉਹਦੇ ਵਿੱਚ ਸੱਜੇ ਪਾਸੇ ਸਰਦਾਰ ਜਸਵੰਤ ਸਿੰਘ ਦਾ ਘਰ ਹੈ ਜੀ। ਇਸ ਤੋਂ ਇਲਾਵਾ ਸਰਦਾਰ ਰਤਨ ਸਿੰਘ ਦਾ ਘਰ ਹੈ ਜੀ ਤੇ ਥੋੜਾ ਹੋਰ ਅਗਾਂਹ ਵਧਦੇ ਹਾਂ ਸਰਦਾਰ ਗੁਰਨਾਮ ਸਿੰਘ ਉਹਨਾਂ ਦਾ ਘਰ ਹੈ ਜੀ। ਇਸ ਤੋਂ ਇਲਾਵਾ ਹੋਰ ਅਗਾਂਹ ਵਧਦੇ ਹਾਂ ਤੇ ਖੱਬੇ ਵਾਲੇ ਪਾਸੇ ਸਰਦਾਰ ਇੰਦਰ ਸਿੰਘ ਉਹਨਾਂ ਦਾ ਘਰ ਆਉਂਦਾ ਜੀ ਤੇ ਗਲੀ ਦੇ ਅਖੀਰ ਦੇ ਵਿੱਚ ਸਰਦਾਰ ਸਵਰਨ ਸਿੰਘ ਉਹਨਾਂ ਦਾ ਘਰ ਦੋਸਤੋ ਆਉਂਦਾ ਤੇ ਸਾਹਮਣੇ ਵਾਲੇ ਪਾਸੇ ਸਾਨੂੰ ਘਰ ਨਜ਼ਰ ਆ ਰਿਹਾ ਸਰਦਾਰ ਜਾਗਰ ਸਿੰਘ ਉਹਨਾਂ ਦਾ ਜੀ। ਸਰਦਾਰ ਸਵਰਨ ਸਿੰਘ ਉਹਨਾਂ ਦੇ ਘਰ ਦੇ ਨਾਲ ਜੋ ਗਲੀ ਜਾਂਦੀ ਦੋਸਤੋ, ਇਹਦੇ ਉੱਪਰ ਸਫ਼ਰ ਆਰੰਭ ਕਰਦੇ ਹਾਂ, ਖੱਬੇ ਵਾਲੇ ਪਾਸੇ ਖੇਤ ਨੇ, ਸੱਜੇ ਪਾਸੇ ਸਰਦਾਰ ਸਵਰਨ ਸਿੰਘ ਉਹਨਾਂ ਦਾ ਘਰ ਹੈ ਜੀ। ਇਸ ਤੋਂ ਇਲਾਵਾ ਇਹਦੇ ਵਿੱਚ ਸਰਦਾਰ ਹਰੀ ਸਿੰਘ ਹੋਰਾਂ ਦਾ ਜੋ ਘਰ ਹੈ ਉਹ ਦਿਖਾਈ ਦੇ ਰਿਹਾ। ਇਸ ਤੋਂ ਅੱਗੇ ਸਰਦਾਰ ਗੁਰਨਾਮ ਸਿੰਘ ਉਹਨਾਂ ਦਾ ਘਰ ਹੈ ਜੀ ਤੇ ਨਾਲ ਦੀ ਨਾਲ ਸਰਦਾਰ ਜਸਵਿੰਦਰ ਸਿੰਘ ਉਹਨਾਂ ਦਾ ਘਰ ਹੈ ਤੇ ਸਾਹਮਣੇ ਵਾਲੇ ਪਾਸੇ ਸਰਦਾਰ ਰਤਨ ਸਿੰਘ ਉਹਨਾਂ ਦਾ ਘਰ ਹੈ ਜੀ। ਤੇ ਇਸ ਤਰ੍ਹਾਂ ਇਹ ਦੋਸਤੋ ਜੋ ਗਲੀ ਹੈ, ਇਹ ਥੋੜਾ ਖੱਬੇ ਪਾਸੇ ਮੁੜ ਕੇ ਫਿਰ ਤੋਂ ਆਪਾਂ ਸੱਜੇ ਪਾਸੇ ਮੁੜਾਂਗੇ ਤੇ ਸਾਹਮਣੇ ਵਾਲੇ ਪਾਸੇ ਜਾ ਕੇ ਇਹ ਗਲੀ ਦੂਸਰੀ ਗਲੀ ਨਾਲ ਜਾ ਕੇ ਮਿਲ ਜਾਂਦੀ ਹੈ ਜੀ। ਸਾਡੇ ਪਿੰਡ ਦੇ ਖਰਲ ਖੁਰਦ ਵਾਲੇ ਚੌਂਕ ਤੋਂ ਜੋ ਸੱਜੇ ਪਾਸੇ ਗਲੀ ਮੁੜਦੀ ਦੋਸਤੋ, ਉਹਦੇ ਬਿਲਕੁਲ ਕਾਰਨਰ ਦੇ ਉੱਪਰ ਇੱਕ ਬਹੁਤ ਪੁਰਾਣਾ ਜੋ ਘਰ ਹੈ ਦੋਸਤੋ, ਉਹ ਦਿਖਾਈ ਦੇ ਰਿਹਾ। ਤੇ ਇਸ ਘਰ ਦੇ ਨਾਲ ਹੀ ਆਪਾਂ ਜੋ ਗਲੀ ਜਾਂਦੀ ਹੈ, ਆਪਾਂ ਉਸ ਵਾਲੇ ਪਾਸੇ ਅੱਗੇ ਵਧਦੇ ਹਾਂ ਜੀ। ਖੱਬੇ ਵਾਲੇ ਪਾਸੇ ਸਰਦਾਰ ਬਚਿੱਤਰ ਸਿੰਘ ਦਾ ਘਰ ਹੈ ਜੀ। ਉਸ ਤੋਂ ਅਗਾਂਹ ਜਾ ਕੇ ਸਰਦਾਰ ਸੰਤੋਖ ਸਿੰਘ, ਇਸ ਤੋਂ ਇਲਾਵਾ ਸਰਦਾਰ ਬਲਵੀਰ ਸਿੰਘ ਉਹਨਾਂ ਦੇ ਸੁਪੁੱਤਰ ਸਰਦਾਰ ਅਮਰੀਕ ਸਿੰਘ ਤੇ ਸਰਦਾਰ ਸੁਖਦੇਵ ਸਿੰਘ ਉਹਨਾਂ ਦੇ ਘਰ ਨੇ ਜੀ। ਥੋੜਾ ਹੋਰ ਅਗਾਂਹ ਜਾਂਦੇ ਹਾਂ ਜੀ, ਸੱਜੇ ਪਾਸੇ ਫਿਰ ਸਰਦਾਰ ਹਰੀ ਸਿੰਘ ਜਾਂ ਸਰਦਾਰ ਜਸਵੀਰ ਸਿੰਘ ਦਾ ਘਰ ਹੈ ਜੀ। ਇਸ ਤੋਂ ਇਲਾਵਾ ਸਰਦਾਰ ਭੁਪਿੰਦਰ ਸਿੰਘ ਅਤੇ ਸਾਹਮਣੇ ਵਾਲੇ ਸੱਜੇ ਪਾਸੇ ਸਰਦਾਰ ਸਵਰਨ ਸਿੰਘ ਦਾ ਘਰ ਹੈ ਜੀ। ਪਿੰਡ ਦੀ ਪੂਰਬੀ ਦੱਖਣੀ ਫਿਰਨੀ ਦੇ ਕੋਨੇ ਤੋਂ ਇੱਕ ਕੱਚਾ ਪੈਹਾ ਪਿੰਡ ਵਾਲੇ ਪਾਸੇ ਜਾਂਦਾ ਹੈ ਜੀ ਤੇ ਥੋੜਾ ਅਗਾਂਹ ਜਾ ਕੇ ਫਿਰ ਇਹ ਜੋ ਪੱਕੀ ਗਲੀ ਹੈ ਸਾਨੂੰ ਉਹ ਦਿਖਾਈ ਦੇ ਰਹੀ ਹੈ ਜੀ। ਸੱਜੇ ਪਾਸੇ ਹਵੇਲੀ ਹੈ ਤੇ ਜਿਵੇਂ ਪੱਕੀ ਗਲੀ ਦੇ ਉੱਪਰ ਆਪਾਂ ਜਾਂਦੇ ਹਾਂ ਜੀ ਤੇ ਸਾਨੂੰ ਸਾਹਮਣੇ ਵਾਲੇ ਪਾਸੇ ਸਰਦਾਰ ਚਤਰ ਸਿੰਘ ਦਾ ਘਰ ਦਿਖਾਈ ਦਿੰਦਾ ਹੈ ਤੇ ਸੱਜੇ ਵਾਲੇ ਪਾਸੇ ਸਰਦਾਰ ਤਜਿੰਦਰ ਸਿੰਘ ਹੋਣਾਂ ਦਾ ਘਰ ਦਿਖਾਈ ਦਿੰਦਾ ਹੈ ਜੀ। ਇਸ ਤੋਂ ਇਲਾਵਾ ਹੋਰ ਅਗਾਂਹ ਵਧਦੇ ਹਾਂ ਤੇ ਸਾਹਮਣੇ ਵਾਲੇ ਪਾਸੇ ਸਾਡੇ ਪਿੰਡ ਦੀ ਜੋ ਅੰਦਰਲੀ ਗਲੀ ਹੈ ਉਹ ਨਜ਼ਰ ਆ ਰਹੀ ਹੈ ਜੀ। ਖਰਲਾਂ ਵਾਲੇ ਚੌਂਕ ਤੋਂ ਪਿੰਡ ਵਾਲੇ ਪਾਸੇ ਜਾਂਦੇ ਹੋਏ ਸੱਜੇ ਪਾਸੇ ਸਰਦਾਰ ਗੁਰਦੀਪ ਸਿੰਘ ਦਾ ਘਰ ਹੈ ਤੇ ਖੱਬੇ ਵਾਲੇ ਪਾਸੇ ਸਰਦਾਰ ਤਰਸੇਮ ਸਿੰਘ ਜਾਂ ਸਰਦਾਰ ਸ਼ਿਵ ਸਿੰਘ ਦਾ ਘਰ ਹੈ ਜੀ। ਤੇ ਸਾਹਮਣੇ ਪਾਸੇ ਦੋਸਤੋ ਇਹ ਗਲੀ ਪਹੁੰਚਦੀ ਹੈ ਜੀ ਸਾਡੇ ਪਿੰਡ ਦੇ ਮਸੀਤ ਵਾਲੇ ਚੌਂਕ ਤੱਕ ਜੀ। ਦੱਖਣੀ ਫਿਰਨੀ ਤੋਂ ਅਸੀਂ ਪਿੰਡ ਵਾਲੇ ਪਾਸੇ ਜਾਂਦੇ ਹਾਂ ਤਾਂ ਸਾਨੂੰ ਸਰਦਾਰ ਸਤਨਾਮ ਸਿੰਘ ਦਾ ਘਰ, ਇਸ ਤੋਂ ਇਲਾਵਾ ਸਰਦਾਰ ਜਸਵੀਰ ਸਿੰਘ, ਸਰਦਾਰ ਮਨਦੀਪ ਸਿੰਘ, ਸ਼੍ਰੀ ਰਾਮ ਮੂਰਤੀ ਜੀ, ਸਰਦਾਰ ਕੁਲਦੀਪ ਸਿੰਘ, ਅਗਾਂਹ ਜਾਂਦੇ ਸਰਦਾਰ ਮਹਿੰਦਰ ਸਿੰਘ, ਸਰਦਾਰ ਮੋਹਨ ਸਿੰਘ ਅਤੇ ਸਰਦਾਰ ਭਜਨ ਸਿੰਘ ਅਤੇ ਡਾਕਟਰ ਗੁਰਦੇਵ ਸਿੰਘ ਨਿੱਝਰ ਹੋਣਾਂ ਦੇ ਘਰ ਦੋਸਤੋ ਦਿਖਾਈ ਦੇ ਰਹੇ ਆ ਜੀ।
ਪੱਛਮੀ ਫਿਰਨੀ ਤੋਂ ਅੰਦਰ ਵਾਲੇ ਪਾਸੇ ਜਾਂਦੇ ਹੋਏ ਖੱਬੇ ਪਾਸੇ ਸਰਦਾਰ ਜਸਪਾਲ ਸਿੰਘ ਦਾ ਘਰ ਹੈ ਜੀ, ਕੁਝ ਹਵੇਲੀਆਂ ਨੇ, ਸਰਦਾਰ ਮਹਿੰਦਰ ਸਿੰਘ ਦਾ ਘਰ ਹੈ, ਸਰਦਾਰ ਭੁਪਿੰਦਰ ਸਿੰਘ ਦਾ ਘਰ ਹੈ ਤੇ ਸਾਹਮਣੇ ਵਾਲੇ ਪਾਸੇ ਸਾਡੇ ਪਿੰਡ ਦੀ ਜੋ ਅੰਦਰਲੀ ਗਲੀ ਹੈ, ਆਬਾਦੀ ਦੇਹ ਵਾਲਾ ਪਾਸਾ, ਉਹ ਦਿਖਾਈ ਦੇ ਰਿਹਾ ਜੀ। ਇਸ ਭਾਗ ਵਿੱਚ ਅਸੀਂ ਪਿੰਡ ਦੀ ਫਿਰਨੀ ਅਤੇ ਪਿੰਡ ਦੀ ਆਬਾਦੀ ਦੇਹ ਦੇ ਅੰਦਰਲੀਆਂ ਸਾਰੀਆਂ ਗਲੀਆਂ ਨੂੰ ਦੇਖਣ ਦਾ ਉਪਰਾਲਾ ਕੀਤਾ ਹੈ ਜੀ। ਤੇ ਦੋਸਤੋ, ਜੇਕਰ ਜਾਣਕਾਰੀ ਦਿੰਦਿਆਂ ਕੋਈ ਗਲਤੀ ਹੋ ਗਈ ਹੋਵੇ ਤਾਂ ਅਸੀਂ ਮਾਫੀ ਮੰਗਦੇ ਹਾਂ ਜੀ ਤੇ ਕੋਸ਼ਿਸ਼ ਕਰਾਂਗੇ ਅਗਾਂਹ ਤੋਂ ਸੁਧਾਰ ਸਕੀਏ। ਤੇ ਹੁਣ ਆਉਣ ਵਾਲੇ ਭਾਗ ਵਿੱਚ ਆਪਾਂ ਪਿੰਡ ਦੀ ਫਿਰਨੀ ਦੇ ਬਾਹਰ ਵਾਲੇ ਪਾਸੇ ਜਿੰਨੀਆਂ ਵੀ ਆਬਾਦੀਆਂ ਬਣੀਆਂ ਨੇ, ਆਪਾਂ ਉਹਨਾਂ ਦੇ ਦ੍ਰਿਸ਼ ਉਹ ਦੇਖਾਂਗੇ ਜੀ। ਠੀਕ ਹੈ ਜੀ, ਬਣੇ ਰਹੋ ਚੈਨਲ ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।